ਮਹਿਲਾ ਦੀ ਗੁੰਡਾਗਰਦੀ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ, ਜਿੱਥੇ ਗੱਡੀ ਦੇ ਵਿੱਚ ਸੀਐਨਜੀ ਭਰਵਾਉਣ ਦੇ ਲਈ ਇਹ ਆਉਂਦੀ ਹੈ ਤੇ ਸੇਲਸਮੈਨ ਦੇ ਵੱਲੋਂ ਕਾਰ ਸਵਾਰਾਂ ਨੂੰ ਹੇਠਾਂ ਉਤਰਨ ਦੇ ਲਈ ਕਿਹਾ ਜਾਂਦਾ ਹੈ। ਬਸ ਇੰਨੀ ਕੁ ਗੱਲ ਨੂੰ ਲੈ ਕੇ ਇੰਨਾ ਵਿਵਾਦ ਹੋਇਆ ਹੈ ਕਿ ਮਹਿਲਾ ਨੇ ਤਾਂ ਸੇਲਸਮੈਨ ਦੇ ਸੀਨੇ ਤੇ ਹੀ ਰਿਵਾਲਵਰ ਤਾਨ ਦਿੱਤੀ ਹੈ। ਦਰਅਸਲ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਕਾਰਵਾਈ ਵੀ ਹੋਈ ਹੈ ਤੇ ਮਹਿਲਾ ਇਸ ਦੇ ਨਾਲ ਹੀ ਦੋ ਹੋਰ ਲੋਕਾਂ ਤੇ ਐਫ ਆਈ ਆਰ ਦਰਜ ਹੁੰਦੀ ਹੈ ਤੇ ਰਿਵਾਲਵਰ ਵੀ ਜ਼ਬਤ ਕਰ ਲਈ ਗਈ ਹੈ। ਦਰਅਸਲ ਇਹ ਤਸਵੀਰਾਂ ਯੂਪੀ ਦੇ ਜ਼ਿਲ੍ਹਾ ਹਰਦੋਈ ਦੀਆਂ ਨੇ, ਜਿੱਥੇ ਮਹਿਲਾ ਅ, ਪਿਸਤੌਲ ਕੱਢ ਕੇ ਉਸ ਸੇਲਸਮੈਨ ਨੂੰ ਕਹਿੰਦੀ ਹੈ ਕਿ ਇਤਨੀ ਗੋਲੀ ਮਾਰੂੰਗੀ ਕਿ ਘਰ ਵਾਲੇ ਵੀ ਪਹਿਚਾਨਨੇ ਸੇ ਇਨਕਾਰ ਕਰ ਦੇਂਗੇ। ਦਰਅਸਲ ਇੰਨਾ ਗੁੱਸਾ, ਉਹ ਵੀ ਸਿਰਫ ਇੰਨੀ ਕੁ ਗੱਲ ਨੂੰ ਲੈ ਕੇ ਕਿ ਉਸ ਸੇਲਸਮੈਨ ਦੇ ਵੱਲੋਂ ਸੀਐਨਜੀ ਜਦ ਭਰੀ ਜਾ ਰਹੀ ਸੀ ਤਾਂ ਉਸਨੇ ਸਿਰਫ ਇੰਨੀ ਕੁ ਗੱਲ ਕਹੀ ਹੈ ਕਿ ਗੱਡੀ ਦੇ ਵਿੱਚੋਂ ਹੇਠਾਂ ਉਤਰ ਆਓ। ਬਸ ਇੰਨੀ ਕੁ ਗੱਲ ਨੂੰ ਲੈ ਕੇ ਤੈਸ਼ ਦੇ ਵਿੱਚ ਆਈ ਇਹ ਮਹਿਲਾ, ਜਿਸ ਦੇ ਵੱਲੋਂ ਤਾਂ ਆਪਣੀ ਰਿਵਾਲਵਰ ਹੀ ਉਸ ਸੇਲਸਮੈਨ ਦੇ ਸੀਨੇ ਤੇ ਤਾਨ ਦਿੱਤੀ ਗਈ ਹੈ। ਹਾਲਾਂਕਿ ਜਦ ਇਹ ਤਸਵੀਰਾਂ ਵਾਇਰਲ ਹੋਈਆਂ ਨੇ ਤਾਂ ਪੁਲਿਸ ਦੇ ਵੱਲੋਂ ਵੀ ਕਾਰਵਾਈ ਕਰ ਦਿੱਤੀ ਗਈ ਹੈ। ਮਹਿਲਾ ਦੀ ਗੁੰਡਾਗਰਦੀ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ, ਜਿੱਥੇ ਗੱਡੀ ਦੇ ਵਿੱਚ ਸੀਐਨਜੀ ਭਰਵਾਉਣ ਦੇ ਲਈ ਇਹ ਆਉਂਦੀ ਹੈ ਤੇ ਸੇਲਸਮੈਨ ਦੇ ਵੱਲੋਂ ਕਾਰ ਸਵਾਰਾਂ ਨੂੰ ਹੇਠਾਂ ਉਤਰਨ ਦੇ ਲਈ ਕਿਹਾ ਜਾਂਦਾ ਹੈ। ਬਸ ਇੰਨੀ ਕੁ ਗੱਲ ਨੂੰ ਲੈ ਕੇ ਇੰਨਾ ਵਿਵਾਦ ਹੋਇਆ ਹੈ ਕਿ ਮਹਿਲਾ ਨੇ ਤਾਂ ਸੇਲਸਮੈਨ ਦੇ ਸੀਨੇ ਤੇ ਹੀ ਰਿਵਾਲਵਰ ਤਾਨ ਦਿੱਤੀ ਹੈ। ਦਰਅਸਲ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਕਾਰਵਾਈ ਵੀ ਹੋਈ ਹੈ ਤੇ ਮਹਿਲਾ ਇਸ ਦੇ ਨਾਲ ਹੀ ਦੋ ਹੋਰ ਲੋਕਾਂ ਤੇ ਐਫ ਆਈ ਆਰ ਦਰਜ ਹੁੰਦੀ ਹੈ ਤੇ ਰਿਵਾਲਵਰ ਵੀ ਜ਼ਬਤ ਕਰ ਲਈ ਗਈ ਹੈ। ਦਰਅਸਲ ਇਹ ਤਸਵੀਰਾਂ ਯੂਪੀ ਦੇ ਜ਼ਿਲ੍ਹਾ ਹਰਦੋਈ ਦੀਆਂ ਨੇ, ਜਿੱਥੇ ਮਹਿਲਾ ਅ, ਪਿਸਤੌਲ ਕੱਢ ਕੇ ਉਸ ਸੇਲਸਮੈਨ ਨੂੰ ਕਹਿੰਦੀ ਹੈ ਕਿ ਇਤਨੀ ਗੋਲੀ ਮਾਰੂੰਗੀ ਕਿ ਘਰ ਵਾਲੇ ਵੀ ਪਹਿਚਾਨਨੇ ਸੇ ਇਨਕਾਰ ਕਰ ਦੇਂਗੇ। ਦਰਅਸਲ ਇੰਨਾ ਗੁੱਸਾ, ਉਹ ਵੀ ਸਿਰਫ ਇੰਨੀ ਕੁ ਗੱਲ ਨੂੰ ਲੈ ਕੇ ਕਿ ਉਸ ਸੇਲਸਮੈਨ ਦੇ ਵੱਲੋਂ ਸੀਐਨਜੀ ਜਦ ਭਰੀ ਜਾ ਰਹੀ ਸੀ ਤਾਂ ਉਸਨੇ ਸਿਰਫ ਇੰਨੀ ਕੁ ਗੱਲ ਕਹੀ ਹੈ ਕਿ ਗੱਡੀ ਦੇ ਵਿੱਚੋਂ ਹੇਠਾਂ ਉਤਰ ਆਓ। ਬਸ ਇੰਨੀ ਕੁ ਗੱਲ ਨੂੰ ਲੈ ਕੇ ਤੈਸ਼ ਦੇ ਵਿੱਚ ਆਈ ਇਹ ਮਹਿਲਾ, ਜਿਸ ਦੇ ਵੱਲੋਂ ਤਾਂ ਆਪਣੀ ਰਿਵਾਲਵਰ ਹੀ ਉਸ ਸੇਲਸਮੈਨ ਦੇ ਸੀਨੇ ਤੇ ਤਾਨ ਦਿੱਤੀ ਗਈ ਹੈ। ਹਾਲਾਂਕਿ ਜਦ ਇਹ ਤਸਵੀਰਾਂ ਵਾਇਰਲ ਹੋਈਆਂ ਨੇ ਤਾਂ ਪੁਲਿਸ ਦੇ ਵੱਲੋਂ ਵੀ ਕਾਰਵਾਈ ਕਰ ਦਿੱਤੀ ਗਈ ਹੈ।